Jalandhar ਵਿੱਚ ਵੱਡੀ ਵਾਰਦਾਤ ਹੋਈ ਹੈ, ਜਿੱਥੇ ਬੱਸ ਸਟੈਂਡ ਦੇ ਬਾਹਰ ਨਿੱਜੀ ਪਾਰਕਿੰਗ ਵਿੱਚ ਖੜ੍ਹੀ Travel Agent ਦੀ ਕਾਰ ਤੇ firing ਹੋਈ। ਗੋਲੀ ਚਲਾਉਣ ਵਾਲੇ ਲੋਕ ਕੌਣ ਸਨ, ਇਸ ਬਾਰੇ ਅਜੇ ਕੁਝ ਨਹੀਂ ਪਤਾ ਲੱਗ ਸਕਿਆ, ਲੇਕਿਨ ਵਾਰਦਾਤ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਗਨੀਮਤ ਇਹ ਰਹੀ ਕਿ firing ਦੇ ਸਮੇਂ ਕਾਰ ਦੇ ਵਿੱਚ ਕੋਈ ਮੌਜੂਦ ਨਹੀਂ ਸੀ, ਜਿਸ ਨਾਲ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਹਾਲਾਂਕਿ ਕਾਰ ਨੁਕਸਾਨੀ ਗਈ ਹੈ। ਵਾਰਦਾਤ ਦੀ ਸੂਚਨਾ ਮਿਲਣ ਤੇ ਕਾਰ ਮਾਲਕ ਨੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ firing ਕਰਨ ਵਾਲਿਆਂ ਦੀ ਭਾਲ ਜਾਰੀ ਹੈ। ਪੁਲਿਸ ਦੇ ਵੱਲੋਂ ਬੱਸ ਸਟੈਂਡ ਦੇ ਆਲੇ-ਦੁਆਲੇ ਦੇ ਇਲਾਕਿਆਂ ਦੇ ਵਿੱਚ ਤਲਾਸ਼ੀ ਲਈ ਜਾ ਰਹੀ ਹੈ। ਇੰਨਾ ਹੀ ਨਹੀਂ, ਕਈ ਹੋਟਲਾਂ ਤੇ ਢਾਬਿਆਂ ਦੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ।
ਤੁਹਾਡੇ ਤੇ ਚਲਾਣ ਆਏ ਸੀ ਬੰਦੇ ਗੋਲੀਆਂ?
ਪਤਾ ਨਹੀਂ ਭਾਜੀ।
ਸਰ, ਕੀ ਕਾਰਨ ਕੀ ਹੈ? ਮਾੜਾ ਦੱਸ ਤਾਂ ਦਿਓ ਜੀ, ਕੀ ਰੰਜਿਸ਼ ਕੀ ਹੈ ਜੀ?
ਖੜੀ ਗੱਡੀ ਤੇ ਗੋਲੀਆਂ ਚੱਲ ਗਈਆਂ ਭਾਜੀ, ਸਾਨੂੰ ਕੋਈ ਚੱਕਰ ਨਹੀਂ ਹੈ ਭਾਜੀ, ਪਤਾ ਹੀ ਨਹੀਂ ਸਾਨੂੰ।
ਨਹੀਂ, ਖੜੀ ਕੋਈ ਤੇ ਗੱਲਬਾਤ ਹੋਊਗੀ ਸਰ।
ਕਿੰਨੇ ਲੋਕ ਸੀਗੇ ਭਾਜੀ ਜਦੋਂ ਗੋਲੀਆਂ?
ਪਾਰਕਿੰਗ ਵਾਲੇ ਨੂੰ ਪਤਾ ਭਾਈ, ਅਸੀਂ ਤੇ ਅੰਦਰ ਬੈਠੇ।
ਨਹੀਂ, ਚਲਾਨ ਦਾ ਕਾਰਨ ਕੀ ਹੈ ਜੀ? ਕੋਈ ਬੰਦੇ ਨਾਲ ਤੁਹਾਡੀ ਰੰਜਿਸ਼ ਹੈ ਜਾਂ ਜਾਣ ਪਛਾਣ ਨੂੰ?
ਕਿਸੇ ਨਾਲ ਕੋਈ ਰੰਜਿਸ਼ ਨਹੀਂ ਭਾਜੀ।
ਇਹ ਕਦੋਂ ਗੱਡੀ ਖੜੀ
ਸਾਲ ਹੋ ਗਏ
ਸੀਗਾ ਉਸ ਵਕਤ ਕੋਈ?
ਕੀ ਨਾਮ ਕੀ ਸਰ ਤੁਹਾਡਾ?
ਇੰਦਰਜੀਤ ਭਾਜੀ।
ਕਾਹਦਾ ਕੰਮ ਸਰ?
ਇਮੀਗ੍ਰੇਸ਼ਨ ਦਾ ਭਾਜੀ।
ਭਾਜੀ, ਜਦੋਂ ਗੋਲੀਆਂ ਚੱਲੀਆਂ ਗੱਡੀ 'ਚ ਸੀ ਉਸ ਵਕਤ ਕੋਈ?
ਨਹੀਂ, ਕੋਈ ਨਹੀਂ ਹੈ ਭਾਜੀ, ਖੜੀ ਗੱਡੀ ਹੈ।
ਖੜੀ ਗੱਡੀ ਦੇ ਮਾਰੀ?
ਨਹੀਂ, ਤੁਸੀਂ ਉਸ ਮੌਕੇ ਕਿੱਥੇ ਸੀਗੇ?
ਮੈਂ ਆਪਣੇ ਆਫਿਸ 'ਚ ਬੈਠਾ ਸੀ।
ਕਿੰਨੇ ਰੌਂਦ ਫਾਇਰ ਹੋਏ?
ਇਹ ਤਾਂ ਭਾਜੀ ਹੁਣ ਪਤਾ ਨਹੀਂ, ਹੁਣ ਤੇ ਫੋਰੈਂਸ ਫੋਰੈਂਸਿੰਗ ਵਾਲੇ।
ਬਾਈ ਜੀ, ਕੀ ਲੱਗਦਾ ਕਿੰਨੇ ਚਲਾਈਆਂ ਹੋਣਗੀਆਂ, ਤੁਹਾਨੂੰ ਕੋਈ ਸ਼ੱਕ
I don't know ਭਾਈ।
ਕੋਈ ਕਿੰਨੀਆਂ ਕੁ ਗੋਲੀਆਂ ਚੱਲੀਆਂ, ਕਿੱਧਰ ਨੂੰ ਆਇਆ ਹੋਵੇ
ਭਾਈ? ਕਿਸੇ ਦਾ ਕੋਈ ਕਾਲ ਨਹੀਂ।
ਨਹੀਂ, ਕੋਈ ਤੁਹਾਨੂੰ ਕੋਈ ਲੱਗਦਾ ਕਿ ਤੁਹਾਡੇ ਨਾਲ ਕੋਈ ਰੰਜਿਸ਼ ਹੈ ਜਾਂ ਕਿਸੇ ਦੀ ਜਾਂ ਕੋਈ ਕਾਰਨ ਹੈ?
ਹੈ ਹੀ ਨਹੀਂ ਭਾਜੀ।
ਨਹੀਂ, ਗੱਡੀਆਂ ਤੇ ਇੱਥੇ ਭਾਜੀ ਬਹੁਤ ਲੱਗੀਆਂ, ਘੱਟੋ ਘੱਟ ਪਾਰਕਿੰਗ 'ਚ ਪੰਜਾਹ ਗੱਡੀ ਲੱਗੀ, ਤੁਹਾਡੀ ਗੱਡੀ ਤੇ ਕੋਈ ਗੋਲੀਆਂ ਟਾਰਗੇਟ ਕੀਤੀਆਂ ਗਈਆਂ?
ਹੁਣ ਪੁਲਿਸ ਵਾਲੇ ਕਰਨਗੇ ਭਾਈ, ਉਹੀ ਦੱਸਣਗੇ। ਚਲੋ ਠੀਕ ਹੈ।
ਬਲਵਿੰਦਰ ਜੀ, ਗੋਲੀਆਂ ਚੱਲੀਆਂ ਨੇ ਅ, ਕਾਰ ਤੇ, ਇਹ ਕੀ ਹੈ ਪੂਰਾ ਮੈਟਰ ਦੱਸ ਦਿਓ।
ਦੇਖੋ ਜੀ, ਇਮੀਗ੍ਰੇਸ਼ਨ ਦਾ ਕੰਮ ਹੈ ਨਾ ਇੰਦਰਜੀਤ ਸਿੰਘ ਦਾ ਜੀ, ਤੇ ਇਹਨੇ ਗੱਡੀ ਆਪਣੀ ਪਾਰਕਿੰਗ 'ਚ ਲਾਈ ਸੀ ਡੈਲਟਾ ਚੈਂਬਰ ਦੇ ਸਾਹਮਣੇ, ਤੇ ਬੱਸ ਸਟੈਂਡ ਦੇ ਪਰਲੇ ਪਾਸੇ ਰੋਂਗ ਸਾਈਡ ਤਿੰਨ ਮੁੰਡੇ ਆਏ ਆ ਜੀ, ਉਹ ਇਹਨਾਂ ਦੀ ਗੱਡੀ ਬੈਕ ਸਾਈਡ ਸ਼ੀਸ਼ੇ ਤੇ ਗੋਲੀਆਂ ਮਾਰ ਕੇ ਗਏ ਜੀ।
ਕਿੰਨੀਆਂ ਗੋਲੀਆਂ ਚੱਲੀਆਂ ਭਾਜੀ?
ਪੰਜ ਫਾਇਰ ਹੋਏ ਆ।
ਇਹ ਕੀ ਕਾਰਨ ਸੀਗਾ ਕਿ ਇਹਨਾਂ ਦੀ ਗੱਡੀ ਤੇ ਗੋਲੀਆਂ ਚੱਲੀਆਂ?
ਦੇਖੋ ਜੀ, ਉਹ ਤਾਂ ਹੁਣ ਤਫਤੀਸ਼ ਹੋਊਗੀ, ਅਫਸਰ ਆਏ ਆ ਸਾਰੇ ਤੇ ਫਾਇਰ ਸਿੰਘ ਟੀਮ ਸੱਦੀ ਆ, ਜੋ ਸਮਝ ਤੁਹਾਨੂੰ ਗੱਲ ਦੱਸੀ ਤਫਤੀਸ਼ ਦੱਸਾਂਗੇ।
ਸਰ, ਸੁਣਨ ਚ ਇਹ ਵੀ ਆਇਆ ਕਿ ਕਾਰ ਦੇ ਜਿਹੜੇ ਸ਼ੀਸ਼ੇ ਦੇ ਉੱਤੇ ਕੋਈ ਪਰਚੀ ਲਿਖੀ ਸੀ, ਕਿਸੇ ਦਾ ਨਾਮ ਵਗੈਰਾ ਲਿਖਿਆ ਸੀ, ਉਹ ਕੀ ਨਾਮ ਵਗੈਰਾ ਸਾਰਾ ਕਲੀਅਰ
ਫੇਕ ਦਾ ਕਾਗਜ਼ ਕਿਸੇ ਨੇ ਵਿੱਚ ਕੌਸ਼ਲ ਲਿਖਿਆ ਹੋਇਆ ਸੀਗਾ ਉੱਥੇ।
ਸਰ, ਫੇਕ ਕਿਵੇਂ ਕਹਿ
ਦੱਸਿਆ ਯਾਰ, ਫਰੋਤੀ ਮੰਗੀ ਗਈ ਹੈ ਕਾਗਜ਼ ਦੇ
ਨਹੀਂ, ਇਦਾਂ ਦੀ ਕੋਈ ਗੱਲ ਸਾਹਮਣੇ ਨਹੀਂ, ਅਫਸਰ ਬੈਠੇ ਆ, ਦੇਖੋ ਤੁਹਾਨੂੰ ਦੱਸਣਗੇ ਹੁਣੇ।
ਸਰ, ਕੀ ਨਾਮ ਕੀ ਲਿਖਿਆ ਸੀ ਕਾਗਜ਼ ਤੇ?
ਕਾਗਜ਼ ਤੇ ਬੰਨੇ ਮੁੱਦਾ ਨੰਬਰ ਲਿਖਿਆ ਕੋਈ, WhatsApp ਦਾ ਦੱਸ ਦਿੰਦੇ ਹੁਣੇ।
ਤੇ ਸਰ, ਕੋਈ ਉਹਨੇ ਅ,
ਕੌਸ਼ਲ ਕੌਣ ਹੈ ਵਿਅਕਤੀ ਜਿਹਦਾ ਅ, ਪਰਚੀ ਜਿਹੜੀ ਨਜ਼ਰ ਆਈ ਹੈ?
ਸਾਨੂੰ ਨਹੀਂ ਸਰ।
ਉਹਨੇ ਕੋਈ ਦੱਸਿਆ ਇੰਦਰ ਜੀ, ਜਿਹੜੇ ਕਾਰ ਮਾਲਕ ਇੰਦਰ ਜੀ ਦਾ, ਉਹਨੇ ਕੁਝ ਦੱਸਿਆ ਕਿ ਅ,